ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਅਣਲਿਖੀ ਵਸੀਅਤ। ਗਲ ਵਿੱਚ ਮੈਲੇ ਕੁਚੈਲੇ ਕੱਪੜੇ, ਗੋਹੇ ਨਾਲ ਲੱਥਪੱਥ ਪੈਰ ਤੇ ਪੈਰਾਂ ਵਿੱਚ ਟੁੱਟੀਆਂ ਚੱਪਲਾਂ, ਆਪਣੇ ਬੁੱਢੇ ਸਰੀਰ ਦੀ ਸਮਰੱਥਾ ਤੋਂ ਕਈ ਗੁਣਾ ਵੱਧ ਭਾਰ ਢੋਂਦੇ ਗੋਪਾਲ ਬਾਬੇ ਦਾ ਝੁਰੜੀਆਂ ਭਰਿਆ ਚਿਹਰਾ ਉਸ ਦੀ 40 ਸਾਲਾਂ ਦੀ ਗੁਲਾਮੀ ਦੀ ਗਵਾਹੀ ਭਰ ਰਿਹਾ ਸੀ। ਜਦ ਕਦੀ ਉਸ ਦੇ ਕਮਜ਼ੋਰ ਬੁੱਢੇ ਸਰੀਰ ਕੋਲੋਂ ਕੰਮ ਨਾ ਹੁੰਦਾ ਤਾਂ ਉਸ ਦੇ ਮਾਲਕ ਵੱਲੋਂ ਉਸ ਨੂੰ ਡੰਡਿਆਂ ਨਾਲ ਕੁੱਟਿਆ ਜਾਂਦਾ। 70 ਸਾਲ ਤੋਂ ਵੀ ਵਡੇਰੀ ਉਮਰ ਦਾ ਇਹ ਬਾਬਾ ਦੋ ਰੋਟੀਆਂ ਦੇ ਬਦਲੇ ਬਿਨਾਂ ਤਨਖਾਹ ਤੋਂ ਸਵੇਰ ਤੋਂ ਸ਼ਾਮ ਤੱਕ ਹੱਡ ਤੋੜਵੀਂ ਮਿਹਨਤ ਕਰਦਾ। ਪਿੰਡ ਠੱਕਰਵਾਲ ਮੋਗਾ ਦੇ ਇੱਕ ਜੱਟ ਜ਼ਿਮੀਂਦਾਰ ਦੇ ਘਰ 4 ਦਹਾਕਿਆਂ ਤੋਂ ਡੰਗਰ ਸੰਭਾਲਦਾ ਸੰਭਾਲਦਾ ਬਾਬਾ ਵੀ ਭੁੱਲ ਚੁੱਕਿਆ ਸੀ ਕਿ ਉਹ ਵੀ ਇੱਕ ਇਨਸਾਨ ਹੈ। ਉਸ ਨੂੰ ਬੰਦੀ ਬਣਾ ਕੇ ਰੱਖਣ ਵਾਲਾ ਪਰਿਵਾਰ ਵੀ ਇਸ ਅਹਿਸਾਸ ਤੋਂ ਸੱਖਣਾ ਸੀ। ਗੋਹੇ ਵਾਲਾ ਬੱਠਲ ਤੇ ਪੱਠਿਆਂ ਦੀਆਂ ਟੋਕਰੀਆਂ ਢੋ ਢੋ ਕੇ ਗੋਪਾਲ ਦਾਸ ਦੇ ਸਿਰ ਦੇ ਸਿਖਰਲੇ ਹਿੱਸੇ ਤੋਂ ਵਾਲ ਵੀ ਉੱਡ ਚੁੱਕੇ ਸਨ। ਪਿੰਡ ਦੇ ਲੋਕ ਉਸ ਨੂੰ ਇਸ ਹਾਲਤ ਵਿੱਚ ਵੇਖਦਿਆਂ ਤਰਸ ਜ਼ਰੂਰ ਕਰਦੇ, ਪਰ ਹੱਲ ਕਿਸੇ ਨੂੰ ਨਹੀਂ ਸੀ ਸੁਝਦਾ। ਗਾਹੇ ਬਗਾਹੇ ਉਸ ਦੀਆਂ ਵੀਡੀਓ ਮਨੁੱਖਤਾ ਦੀ ਸੇਵਾ ਸੰਸਥਾ ਨੂੰ ਪੁੱਜਦੀਆਂ ਰਹੀਆਂ। ਮੌਕੇ ਤੇ ਪੁੱਜੀ ਸੰਸਥਾ ਦੀ ਟੀਮ ਨੂੰ ਬਾਬਾ ਇਨ ਬਿਨ ਇਸੇ ਹਾਲਤ ਵਿੱਚ ਮਿਲਿਆ। ਗੁਰਪ੍ਰੀਤ ਸਿੰਘ ਵੱਲੋਂ ਪਿਆਰ ਨਾਲ ਪੁੱਛਣ ਤੇ ਬਾਬੇ ਨੇ ਦੱਸਿਆ ਕਿ ਉਸ ਦਾ ਪਿਛੋਕੜ ਮਹਾਰਾਸ਼ਟਰ ਵਿੱਚ ਇੰਦੌਰ ਸ਼ਹਿਰ ਵਿੱਚ ਹੈ। ਉਹ 4 ਭੈਣ ਭਰਾ ਸਨ। ਬਾਅਦ ਵਿੱਚ ਇਕੱਤਰ ਕੀਤੀ ਜਾਣਕਾਰੀ ਤੋਂ ਪਤਾ ਲੱਗਾ ਕਿ ਉਸ ਦਾ ਜਨਮ 1953 ਦਾ ਹੈ। ਉਸ ਦਾ ਬਾਪ ਆਪਣੀ ਵਸੀਅਤ ਵਿੱਚ ਇਹ ਲਿਖ ਗਿਆ ਸੀ ਕਿ ਉਸ ਦੇ ਮਰਨ ਤੋਂ ਬਾਅਦ ਗੋਪਾਲ ਨੂੰ ਪੰਜਾਬ ਦੇ ਕਿਸੇ ਯਤੀਮਖਾਨੇ ਵਿੱਚ 5000 ਰੁਪਏ ਸਮੇਤ ਜਮ੍ਹਾਂ ਕਰਵਾ ਦਿੱਤਾ ਜਾਵੇ। ਸ਼ਾਇਦ ਇਸ ਦੇ ਪਿੱਛੇ ਸਿੱਧਰੇ ਸੁਭਾਅ ਦੇ ਗੋਪਾਲ ਨਾਲ ਉਸ ਦੇ ਭਰਾਵਾਂ ਦਾ ਵਤੀਰਾ ਠੀਕ ਨਾ ਹੋਣ ਦਾ ਕਾਰਨ ਹੋਵੇ। ਇਸ ਲਈ ਉਸ ਦਾ ਵੱਡਾ ਭਰਾ 1975 ਵਿੱਚ 22 ਸਾਲਾ ਗੋਪਾਲ ਨੂੰ ਜਲੰਧਰ ਦੇ ਯਤੀਮਖਾਨੇ ਵਿੱਚ ਛੱਡ ਗਿਆ। ਉੱਥੇ 2 ਸਾਲ ਗੁਜ਼ਾਰਨ ਤੋਂ ਬਾਅਦ ਪਤਾ ਨਹੀਂ ਕਿਉਂ ਤੇ ਕਿਵੇਂ ਉਹ ਅੰਮ੍ਰਿਤਸਰ ਹਰਿਮੰਦਰ ਸਾਹਿਬ ਪੁੱਜ ਗਿਆ। ਉੱਥੇ ਮੱਥਾ ਟੇਕਣ ਗਏ ਠੱਕਰਵਾਲ ਦੇ ਨੌਜਵਾਨ ਸਰਦਾਰ ਨੇ ਉਸ ਨੂੰ ਆਪਣੇ ਨਾਲ ਲੈ ਆਂਦਾ ਤੇ ਆਪਣੇ ਖੇਤਾਂ ਤੇ ਪਸ਼ੂਆਂ ਦੀ ਦੇਖਭਾਲ ਲਈ ਰੱਖ ਲਿਆ। ਇਹ 1977 ਦੀ ਗੱਲ ਹੈ। ਵਸੀਅਤ ਵਿੱਚ ਚਾਹੇ ਉਸ ਦਾ ਬਾਪ 5000 ਰੁਪਏ ਤੇ ਯਤੀਮਖਾਨਾ ਹੀ ਲਿਖ ਕੇ ਗਿਆ ਸੀ, ਪਰ ਜੋ ਕੁਝ ਉਹ ਉਸ ਵਸੀਅਤ ਵਿੱਚ ਅਣਲਿਖਿਆ ਹੀ ਛੱਡ ਗਿਆ ਸੀ, ਉਹ ਸੀ 40 ਸਾਲ ਦੀ ਗੁਲਾਮੀ। ਜਾਂ ਇੰਜ ਕਹੀਏ ਕਿ ਅਣਜਾਣੇ ਹੀ ਉਸ ਦਾ ਬਾਪ ਉਸ ਦੀ ਕਿਸਮਤ ਵਿੱਚ 40 ਸਾਲ ਦੀ ਗੁਲਾਮੀ ਵੀ ਲਿਖ ਗਿਆ ਸੀ। ਹਾੜ ਸਿਆਲ ਉਹ ਪਸ਼ੂਆਂ ਵਿੱਚ ਪਸ਼ੂਆਂ ਵਾਂਗ ਹੀ ਜ਼ਿੰਦਗੀ ਗੁਜ਼ਾਰਦਾ ਰਿਹਾ। ਖੇਤੀ ਤੇ ਪਸ਼ੂਆਂ ਤੋਂ ਇਲਾਵਾ ਉਹ ਆਪਣੇ ਮਾਲਕ ਦੀ ਆਟਾ ਚੱਕੀ ਦਾ ਕੰਮ ਵੀ ਸੰਭਾਲਦਾ। ਹਾੜ ਸਿਆਲ ਪਰਾਲੀ ਹੀ ਉਸ ਦਾ ਬਿਸਤਰਾ ਹੁੰਦੀ ਸੀ। ਇਹਨਾਂ 40 ਸਾਲਾਂ ਦੇ ਸਮੇਂ ਦੌਰਾਨ ਇਸ ਬਾਪੂ ਤੇ ਉਸ ਦੇ ਮਾਲਕ ਇਕੱਠਿਆਂ ਨੇ ਜਵਾਨੀ ਤੋਂ ਬੁਢਾਪੇ ਤੱਕ ਦਾ ਸਫ਼ਰ ਤੈਅ ਕੀਤਾ, ਪਰ ਮਾਲਕ ਤਰੱਕੀ ਕਰਦਾ ਗਿਆ ਤੇ ਗੁਲਾਮ ਹੋਰ ਗੁਲਾਮੀ ਵਿੱਚ ਧੱਸਦਾ ਗਿਆ। ਇੰਨੇ ਸਾਲਾਂ ਵਿੱਚ ਕਈ ਰੁੱਤਾਂ ਬਦਲੀਆਂ, ਕਈ ਵਾਰ ਸੂਰਜ ਚੜ੍ਹਿਆ ਤੇ ਉਤਰਿਆ, ਪਰ ਬਾਪੂ ਗੋਪਾਲ ਦਾਸ ਲਈ ਕੋਈ ਰੁੱਤ ਨਵੀਂ ਨਹੀਂ ਸੀ ਹੁੰਦੀ। ਉਸ ਦਾ ਉਹੀ ਕੋਹਲੂ ਦੇ ਬੈਲ ਵਾਲਾ ਗੇੜਾ। ਉਹ ਬੁਨਿਆਦੀ ਇਨਸਾਨੀ ਸਹੂਲਤਾਂ ਤੋਂ ਸੱਖਣੀ ਜ਼ਿੰਦਗੀ ਕੱਟਣ ਲਈ ਮਜਬੂਰ ਸੀ ਤੇ ਆਖਰ 3 ਦਸੰਬਰ 2017 ਦਾ ਸੂਰਜ ਗੋਪਾਲ ਬਾਬੇ ਦੀ ਜ਼ਿੰਦਗੀ ਦੀ ਨਵੀਂ ਸਵੇਰ ਦਾ ਸੂਰਜ ਸੀ। ਕੁਦਰਤ ਨੂੰ ਵੀ ਜਿਵੇਂ ਤਰਸ ਆ ਗਿਆ ਹੋਵੇ ਇਸ ਦਰਵੇਸ਼ ਬੰਦੇ ਤੇ, ਜੋ ਉਸਨੇ ਗੁਰਪ੍ਰੀਤ ਸਿੰਘ ਨੂੰ ਇਸ ਦੀਆਂ ਗੁਲਾਮੀ ਦੀਆਂ ਜੰਜੀਰਾਂ ਕੱਟਣ ਲਈ ਭੇਜਿਆ। ਉਸ ਨੂੰ ਗੁਲਾਮ ਬਣਾ ਕੇ ਰੱਖਣ ਵਾਲੇ ਪਰਿਵਾਰ ਵੱਲੋਂ ਨਾ ਨੁੱਕਰ ਕਰਨ ਦੇ ਬਾਵਜੂਦ ਸਰਪੰਚ ਸਮੇਤ ਪਿੰਡ ਦੇ ਕਈ ਮੋਹਤਬਰ ਬੰਦਿਆਂ ਨੇ ਉਸ ਦੀ ਤਰਸਯੋਗ ਹਾਲਤ ਦੀ ਗਵਾਹੀ ਭਰੀ। ਸੁਪਨਿਆਂ ਦੇ ਘਰ ਦਾ ਮੈਂਬਰ ਬਣਾਉਣ ਤੋਂ ਬਾਅਦ ਨੁਹਾ ਧੁਆ ਕੇ, ਸਾਫ਼ ਸੁਥਰੇ ਕੱਪੜੇ ਪਵਾ ਕੇ ਜਦ ਗੁਰਪ੍ਰੀਤ ਸਿੰਘ ਨੇ ਬਾਬੇ ਨੂੰ ਆਪਣੇ ਕਲਾਵੇ ਵਿੱਚ ਲਿਆ ਤਾਂ ਭੋਲੇ ਭਾ ਆਪਣੇ ਹੱਥਾਂ ਪੈਰਾਂ ਨੂੰ ਬੜੀ ਰੀਝ ਨਾਲ ਵੇਖ ਰਿਹਾ ਸੀ। ਸ਼ਾਇਦ ਉਸਨੇ ਪਹਿਲੀ ਵਾਰ ਇਨਸਾਨੀ ਪੈਰਾਂ ਤੇ ਡੰਗਰਾਂ ਦੇ ਖੁਰਾਂ ਵਿਚਲਾ ਅੰਤਰ ਮਹਿਸੂਸ ਕੀਤਾ ਸੀ। ਉਸ ਦੇ ਪਰਿਵਾਰ ਨਾਲ ਸੰਪਰਕ ਕਰਨ ਤੇ ਪਤਾ ਲੱਗਾ ਕਿ ਉਸ ਨੂੰ ਯਤੀਮਖਾਨੇ ਛੱਡ ਕੇ ਜਾਣ ਵਾਲਾ ਭਰਾ ਤਾਂ ਕਦੋਂ ਦਾ ਇਹ ਦੁਨੀਆ ਛੱਡ ਕੇ ਜਾ ਚੁੱਕਾ ਸੀ। ਜਨਵਰੀ 2018 ਵਿੱਚ ਉਸ ਦੀ ਸ਼ਾਦੀਸ਼ੁਦਾ ਇਕਲੌਤੀ ਭੈਣ ਆਪਣੇ ਪਤੀ ਨੂੰ ਨਾਲ ਲੈ ਕੇ ਉਸ ਨੂੰ ਮਿਲਣ ਜ਼ਰੂਰ ਆਈ, ਪਰ ਉਸ ਨੂੰ ਨਾਲ ਲਿਜਾ ਸਕਣ ਤੋਂ ਮਜਬੂਰ ਸੀ। ਬਾਪੂ ਗੋਪਾਲ ਰੱਖੜੀ ਤੇ ਆਪਣੀ ਮੰਦਾ ਦੀਦੀ ਨੂੰ ਯਾਦ ਕਰਕੇ ਮਨ ਭਰਦਾ ਰਹਿੰਦਾ। ਇੱਕ ਦੋ ਵਾਰ ਫਿਰ ਮੰਦਾ ਦੀਦੀ ਉਸ ਨੂੰ ਮਿਲ ਕੇ ਗਈ ਤੇ ਇੱਕ ਭਰਾ ਗੁੱਲੂ ਤੇ ਉਸ ਦੇ ਪਰਿਵਾਰ ਨਾਲ ਫੋਨ ਤੇ ਗੱਲ ਵੀ ਕਰਵਾਈ, ਪਰ ਉਸ ਨੂੰ ਪੱਕੇ ਤੌਰ ਤੇ ਕੋਲ ਰੱਖਣ ਲਈ ਕੋਈ ਵੀ ਹਾਮੀ ਨਹੀਂ ਭਰਦਾ। ਅੱਜ 70 ਸਾਲ ਦਾ ਗੋਪਾਲ ਬਾਪੂ ਸੁਪਨਿਆਂ ਦੇ ਘਰ ਦਾ ਸਰਪੰਚ ਹੈ। ਉਹ ਸਦਾ ਆਪਣੇ ਕੋਲ ਸੋਨੀ ਦਾ ਰੇਡੀਓ ਰੱਖਦਾ ਹੈ ਤੇ ਗੁੱਟ ਤੇ ਰੈਡੋ ਦੀ ਘੜੀ ਬੰਨ੍ਹਦਾ ਹੈ। ਲਤਾ ਮੰਗੇਸ਼ਕਰ ਦੇ ਗਾਣਿਆਂ ਦਾ ਸ਼ੌਕੀਨ ਗੋਪਾਲ ਬਾਬਾ ਸੁਪਨਿਆਂ ਦੇ ਘਰ ਦਾ ਵਡੇਰਾ ਹੋਣ ਦੇ ਨਾਤੇ ਆਏ ਹੋਏ ਹਰ ਮਹਿਮਾਨ ਦੇ ਕੋਲ ਕੁਝ ਕੁ ਸਮਾਂ ਬੈਠਣਾ ਆਪਣਾ ਫਰਜ਼ ਸਮਝਦਾ ਹੈ।